ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, 2-4 ਦਿਨ ਹੋ ਗਏ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕਿਆ, ਤਾਂ ਸਾਰਿਆਂ ਵੱਲੋਂ ਜਾਂ ਮੇਰੇ ਵੱਲੋਂ ਸਾਰਿਆਂ ਨੂੰ ਮਾਫੀ ਚਾਹੁੰਦਾ ਤੁਹਾਡੇ ਲਈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਰਿਹਾ ਹੁਣ ਤੱਕ ਵੀ ਤੇ ਕਰ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅਨੰਦਪੁਰ ਦੀਆਂ ਤਿਆਰੀਆਂ ਵਿੱਢਣੀਆਂ, ਜਲਦ ਆਪਾਂ ਅਨੰਦਪੁਰ ਸਾਹਿਬ ਦੀਆਂ ਤਿਆਰੀਆਂ ਵਿੱਢਾਂਗੇ। ਤਾਂ ਸਾਥੀਓ, ਜਿਹੜੀ 13 ਤਰੀਕ ਦੀ ਆਪਣੀ ਮੀਟਿੰਗ ਸੀ, ਆਪਾਂ ਜਿਹੜਾ ਧਰਨਾ ਵਿਸਾਖੀ ਵਾਲੇ ਦਿਨ ਐਲਾਨ ਕਰਿਆ ਹੋਇਆ ਸੀ, ਉਹਦਾ ਮੀਟਿੰਗ ਆਪਾਂ ਨੂੰ ਪ੍ਰਸ਼ਾਸਨ ਵੱਲੋਂ ਭਰੋਸਾ ਦੇ ਰੱਖਿਆ ਵੀ ਤੁਹਾਡੀ ਜਦੋਂ ਵੀ ਸਿੱਖਿਆ ਮੰਤਰੀ ਮੀਟਿੰਗਾਂ ਕਰਨਗੇ, ਤੁਹਾਡੀਆਂ ਮੀਟਿੰਗਾਂ ਬਿਲਕੁਲ ਕਰਵਾਈਆਂ ਜਾਣਗੀਆਂ। ਤਾਂ ਸਾਥੀਓ, ਲਗਾਤਾਰ ਆਪਾਂ ਆਪਣੇ ਧਰਨੇ ਨੂੰ ਲੈ ਕੇ ਸੁਹਿਰਦ ਹਾਂ। ਤੇ ਸਾਥੀਓ, ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਲਗਾਤਾਰ ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਉਹ ਵੀ ਤੁਸੀਂ ਦੇਖਿਆ ਕਿਵੇਂ ਕੱਲ੍ਹ ਸਿੱਖਿਆ ਮੰਤਰੀ ਦੇ ਦਰਬਾਰ ਦੇ ਵਿੱਚ 5994 ਵਾਲੇ ਸਾਥੀ ਪਹੁੰਚੇ ਹੋਏ ਸੀ। ਉਹਨਾਂ ਨੂੰ ਕਿਵੇਂ ਖਿੱਚ ਧੂਹ ਕੀਤੀ ਗਈ ਹੈ, ਉਹਨਾਂ ਨੂੰ ਕਿਵੇਂ ਖਿੱਚ ਖਿੱਚ ਕੇ ਉਹਨਾਂ ਦੇ ਚੁੰਨੀਆਂ ਫਾੜੀਆਂ ਗਈਆਂ ਜਾਂ ਉਹਨਾਂ ਦੇ ਪੱਗਾਂ ਉਤਾਰੀਆਂ ਗਈਆਂ। ਤੁਸੀਂ ਦੇਖ ਰਹੇ ਹੋ ਲਗਾਤਾਰ ਕਿਵੇਂ ਦਾ ਵਿਵਹਾਰ ਕਰ ਰਹੀ ਹੈ ਸਰਕਾਰ। ਬਿਲਕੁਲ ਸਿੱਖਿਆ ਕ੍ਰਾਂਤੀ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਜਿਹੜੇ ਇਹਨਾਂ ਦੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਹੈ, ਪੁਰਾਣੀਆਂ ਇਮਾਰਤਾਂ ਨੂੰ ਰੰਗ ਕਰਕੇ ਉਹਨਾਂ ਨੂੰ ਹੀ ਉਸਾਰੀ ਤੇ ਉਹਨਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਆ, ਤੁਸੀਂ ਵੀ ਦੇਖ ਰਹੇ ਹੋ। ਤਾਂ ਸਾਥੀਓ, ਇਹ ਸਰਕਾਰ ਬਿਲਕੁਲ ਲਗਾਤਾਰ ਆਪਾਂ ਨੂੰ ਲਾਰਿਆਂ 'ਚ ਰੱਖਿਆ, ਲਗਾਤਾਰ 3 ਸਾਲ ਹੋ ਗਏ ਆਪਣੇ ਨਾਲ ਗੁਜ਼ਾਰੇ ਆ। ਹਾਲੇ ਤੱਕ ਆਪਣੀਆਂ ਭਰਤੀ ਨੂੰ ਲੈ ਕੇ, ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ ਜਾਂ ਲੈਕਚਰਰ ਦੀਆਂ ਮੰਗਾਂ ਨੂੰ ਲੈ ਕੇ, ਉਮਰ ਹੱਦ ਦੀ ਮੰਗ ਨੂੰ ਲੈ ਕੇ ਜਾਂ ਆਪਣੀਆਂ 55% ਦੀਆਂ ਮੰਗਾਂ ਨੂੰ ਲੈ ਕੇ ਹਾਲੇ ਤੱਕ ਆਪਣਾ ਸਟੈਂਡ ਕਲੀਅਰ ਨਹੀਂ ਕੀਤਾ ਸਰਕਾਰ ਨੇ। ਤਾਂ ਸਾਥੀਓ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅਨੰਦਪੁਰ ਸਾਹਿਬ ਦੀ ਤਿਆਰੀ ਵਿੱਢਣੀ ਹੈ, ਤਾਂ ਬਿਲਕੁਲ ਤੁਸੀਂ ਸਾਰੇ ਤਿਆਰ ਹੋ, ਤਿਆਰ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅਨੰਦਪੁਰ ਪਹੁੰਚਣਾ ਹੈ। ਜੇਕਰ ਆਪਾਂ ਨੂੰ ਸਿੱਖਿਆ ਮੰਤਰੀ ਵੱਲੋਂ ਕੋਈ ਆਪਣੀ ਮੀਟਿੰਗ ਜਾਂ ਆਪਣਾ ਕੋਈ ਮੀਟਿੰਗ ਨਹੀਂ ਆਉਂਦੀ ਜਾਂ ਆਪਣਾ ਹੱਲ ਨਹੀਂ ਹੁੰਦਾ, ਤਾਂ ਸਾਥੀਓ, ਅਨੰਦਪੁਰ ਤਿਆਰੀ ਵੱਟੋ ਸਾਰੇ। ਸਾਰੇ ਜ਼ਿਲ੍ਹਿਆਂ ਨੂੰ ਬੇਨਤੀ ਹੈ, ਤੁਹਾਡੇ ਜਿੱਥੇ ਵੀ ਸਾਥੀ ਬੈਠਾ ਹੈ, ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ। ਤਾਂ ਸਾਥੀਓ, ਜਲਦ ਤੁਹਾਨੂੰ ਕਾਲ ਦਿੱਤੀ ਜਾਊਗੀ ਜੇਕਰ ਆਪਾਂ ਨੂੰ ਪ੍ਰਸ਼ਾਸਨ ਵੱਲੋਂ ਮੀਟਿੰਗ ਦਾ ਕੋਈ ਭਰੋਸਾ ਨਹੀਂ ਦਿੱਤਾ ਜਾਂਦਾ। ਤਾਂ ਵੇਖੋ, ਲਗਾਤਾਰ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ, ਉਹ ਉਹਨਾਂ ਵਾਅਦਿਆਂ ਤੋਂ ਭੱਜੇ ਆ। 5994 ਦੀ ਪੋਸਟਾਂ ਜਿਹੜੀਆਂ ਲਗਾਤਾਰ 3-4 ਸਾਲ ਤੋਂ ਲਟਕਾਈਆਂ, ਹੁਣ ਉਹਨਾਂ ਨੂੰ ਖਿੱਚ ਧੂਹ ਉਹਨਾਂ ਦੀ ਕਰੀ ਜਾ ਰਹੀ ਹੈ। ਤਾਂ ਸਾਥੀਓ, ਸਾਰੇ ਬਿਲਕੁਲ ਉਹਨਾਂ ਦੇ ਆਪਾਂ ਨਾਲ ਆ, ਬਿਲਕੁਲ ਇਸ ਚੀਜ਼ਾਂ ਦੀ ਆਪਾਂ ਨਿਖੇਧੀ ਕਰਦੇ ਹਾਂ। ਅਸੀਂ ਰੁਜ਼ਗਾਰ ਲਈ ਭੱਜੇ ਹੋਏ ਹਾਂ, ਕੋਈ ਬਾਹਰੋਂ, ਪੰਜਾਬ ਦੇ ਵਾਸੀ ਹਾਂ, ਹਿੰਦੁਸਤਾਨ ਦੇ ਵਾਸੀ ਹਾਂ, ਸਾਨੂੰ ਰੁਜ਼ਗਾਰ ਦੀ ਲੋੜ ਹੈ। ਤਾਂ ਸਾਡੇ ਨਾਲ ਇੱਦਾਂ ਦਾ ਵਿਵਹਾਰ ਕਿਉਂ ਕੀਤਾ ਜਾਂਦਾ ਹੈ? ਤਾਂ ਇਸ ਚੀਜ਼ਾਂ ਦੀ ਆਪਾਂ ਸਾਰੇ ਨਿਖੇਧੀ ਕਰਦੇ ਹਾਂ। ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਸਾਰੀ ਇਸੇ ਜਿਹੜੀ 5994 ਦੀ ਕੱਲ੍ਹ ਖਿੱਚ ਧੂਹ ਹੋਈ ਹੈ, ਉਹਦੀ ਨਿਖੇਧੀ ਕਰਦੀ ਹੈ। ਤਾਂ ਇਸੇ ਤਰ੍ਹਾਂ ਦਾ ਵਿਵਹਾਰ ਆਉਣ ਵਾਲੇ ਸਰਕਾਰ ਨੂੰ ਭੁਗਤਣਾ ਪਊਗਾ। ਬੇਰੁਜ਼ਗਾਰਾਂ ਦਾ ਜਿਹੜਾ ਆਲਮ ਹੈ, ਉਹ ਬਿਲਕੁਲ ਸਾਰੇ ਆਉਣ ਵਾਲੇ ਸਰਕਾਰਾਂ ਨੂੰ ਵੀ ਚੇਤਾਵਨੀ ਹੈ, ਜੇ ਇੱਦਾਂ ਦਾ ਜੀ ਬੇਰੁਜ਼ਗਾਰਾਂ ਨਾਲ ਵਿਵਹਾਰ ਕਰਨਾ ਹੈ ਤਾਂ ਆਉਣ ਵਾਲੇ ਦਿਨਾਂ 'ਚ ਤੁਹਾਡਾ ਵੀ ਇਸੇ ਤਰ੍ਹਾਂ ਜਲੂਸ ਨਿਕਲੂਗਾ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ ਤਿਆਰੀ ਵੱਟੋ, ਆਉਣ ਵਾਲੇ ਦਿਨਾਂ 'ਚ ਆਪਾਂ ਵੀ ਅਨੰਦਪੁਰ ਪਹੁੰਚਣਾ ਹੈ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਪੰਜਾਬ।